sidhu moosewala ਨੂੰ ਇਸ ਦੁਨੀਆ ਤੋਂ ਗਿਆਂ ਬੇਸ਼ੱਕ ਡੇਢ ਸਾਲ ਤੋਂ ਵੀ ਜ਼ਿਆਦਾ ਸਮਾਂ ਬੀਤ ਚੁੱਕਿਆ, ਪਰ ਅੱਜ ਵੀ ਲਗਾਤਾਰ sidhu moosewala ਨੂੰ ਚਾਹੁਣ ਵਾਲੇ ਉਸਦੇ ਪ੍ਰਸ਼ੰਸਕ ਦੇਸ਼ ਵਿਦੇਸ਼ ਤੋਂ ਹਰ ਐਤਵਾਰ ਨੂੰ ਵੱਡੀ ਗਿਣਤੀ ਦੇ ਵਿੱਚ ਉਸਦੇ ਪਿੰਡ ਪਹੁੰਚਦੇ ਨੇ ਅਤੇ ਉਸਦੇ ਮਾਪਿਆਂ ਨੂੰ ਮਿਲਦੇ ਨੇ ਅਤੇ ਦੁੱਖ ਸਾਂਝਾ ਕਰਦੇ ਨੇ। ਅੱਜ ਦਿੱਲੀ, ਚੰਡੀਗੜ੍ਹ, ਮੋਹਾਲੀ, ਬਠਿੰਡਾ, ਲੁਧਿਆਣਾ ਤੋਂ ਮੋਟਰਸਾਈਕਲ ਰਾਈਡਰ ਦੇ ਇੱਕ ਵੱਡਾ ਕਾਫਲਾ ਉੱਥੇ ਪਹੁੰਚਿਆ। ਸੋ ਜਿੱਥੇ sidhu moosewala ਦੇ ਵਹੀਕਲਾਂ ਦੇ ਨਾਲ ਤਸਵੀਰਾਂ ਖਿਚਾਈਆਂ ਗਈਆਂ, ਉੱਥੇ sidhu moosewala ਦੇ ਪਿਤਾ ਨੂੰ ਵੀ ਮਿਲੇ ਨੇ। ਉਹਨਾਂ ਕਿਹਾ ਕਿ ਉਹ sidhu moosewala ਦੇ ਵੱਡੇ ਫੈਨ ਨੇ ਤੇ sidhu moosewala ਨੂੰ ਹੀ ਸੁਣਦੇ ਨੇ। ਉਹਨਾਂ ਕਿਹਾ sidhu moosewala ਨੂੰ ਟ੍ਰਿਬਿਊਟ ਦੇਣ ਦੇ ਲਈ ਅੱਜ ਉਹ ਇੱਥੇ ਪਹੁੰਚੇ ਨੇ। ਸੋ ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ sidhu moosewala ਤੇ ਉਸਦੇ ਮਾਪਿਆਂ ਨੂੰ ਇਨਸਾਫ ਦਿੱਤਾ ਜਾਵੇ।
ਅਸੀਂ ਜੋ ਰਾਈਡ ਹੈ, ਅਸੀਂ ਚੰਡੀਗੜ੍ਹ ਤੋਂ ਸ਼ੁਰੂ ਕੀਤੀ ਸੀਗੀ ਤੇ ਸਪੈਸ਼ਲ ਅਸੀਂ ਸਾਰਿਆਂ ਨੇ ਮਿਲ ਕੇ ਇਹ ਰਾਈਡ ਪ੍ਰਪੇਅਰ ਕੀਤੀ ਕਿ ਅਸੀਂ ਮੂਸਾ ਪਿੰਡ ਜਾਵਾਂਗੇ, ਮੂਸੇਵਾਲਾ ਦੇ ਹਵੇਲੀ। ਇਹ ਰਾਈਡ ਸਿਰਫ ਉਹਨਾਂ ਨੂੰ ਟ੍ਰਿਬਿਊਟ ਦੇਣ ਲਈ ਹੈ, ਜੋ ਉਹਨਾਂ ਨੇ ਆਪਦੀ ਲਾਈਫ 'ਚ ਅਚੀਵਮੈਂਟਸ ਕੀਤੀਆਂ ਬਹੁਤ ਹੀ ਘੱਟ ਉਮਰ ਦੇ ਵਿੱਚ। ਤਾਂ ਅਸੀਂ ਉਹ ਬਸ ਉਹਨਾਂ ਨੂੰ ਆ ਕੇ ਦੇਖਣਾ ਚਾਹੁੰਦੇ ਸੀ ਤੇ ਅੱਗੇ ਆਉਣ ਵਾਲੀ ਜਨਰੇਸ਼ਨ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, even for my kids also, ਕਿ ਉਹ ਮੂਸੇਵਾਲਾ ਭਾਜੀ ਤੋਂ ਕੁਝ ਸਿੱਖਣ, ਉਹਨਾਂ ਦੀ ਅਚੀਵਮੈਂਟ ਤੋਂ ਸਿੱਖਣ ਤੇ ਉਸ ਲੈਵਲ ਲਈ ਮਿਹਨਤ ਕਰਨ ਤੇ ਅੱਗੇ ਵਧਣ।
ਕਿਵੇਂ ਲੱਗਿਆ ਇੱਥੇ ਮੂਸਾ ਪਿੰਡ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਜਿਹੜੇ ਸਿੱਧੂ ਦੇ ਫੈਨ ਪਹੁੰਚੇ ਹੋਏ ਨੇ ਪਰਿਵਾਰ ਨੂੰ ਮਿਲਣ ਦੇ ਲਈ, ਜਸਟਿਸ ਦੀ ਵੀ ਮੰਗ ਕਰ?
ਅਹ ਨਹੀਂ, ਬਹੁਤ ਵਧੀਆ ਲੱਗਿਆ। ਅਸੀਂ ਵੈਸੇ ਸਾਡੀ ਰਾਈਡ ਤਾਂ ਫਸਟ ਟਾਈਮ ਹੈ ਇੱਥੇ, ਬਟ ਅਸੀਂ ਟੀਵੀ ਤੇ ਦੇਖਦੇ ਰਹਿੰਦੇ ਹਾਂ, ਪੀਟੀਸੀ ਚੈਨਲ ਤੇ ਜਿੱਦਾਂ ਲਾਈਵ ਚੱਲਦਾ ਹੈ ਐਵਰੀ ਸੰਡੇ। ਤਾਂ ਕਾਫੀ ਟਾਈਮ ਦਾ ਪਲਾਨ ਸੀ ਤਾਂ ਬਹੁਤ ਵਧੀਆ ਵੀ ਲੱਗਿਆ। ਮੈਂ ਓਨੈਸਟਲੀ ਦੱਸਾਂ ਤਾਂ ਮੈਂ ਪਹਿਲਾਂ ਸਿੱਧੂ ਭਾਜੀ ਦੀ ਇੰਨੀ ਜ਼ਿਆਦਾ ਫੈਨ ਨਹੀਂ ਸੀ, ਨਾ ਹੀ ਫੋਲੋਅਰ ਸੀ, ਬਟ ਜਦੋਂ ਇਦਾਂ ਦੀ ਟ੍ਰੈਜਡੀ ਹੋਈ ਤੇ ਉਹਨਾਂ ਦੇ ਗਾਣੇ ਸੁਣੇ ਤਾਂ ਹੁਣ ਉਹਨਾਂ ਦੇ ਗਾਣਿਆਂ ਦੇ ਮੀਨਿੰਗ ਸਮਝ ਆਉਂਦੇ ਆ ਤੇ ਮੈਨੂੰ ਲੱਗਦਾ ਕਿ ਮੈਂ ਉਹਨਾਂ ਦੀ ਹੁਣ ਸਟਰੋਂਗੈਸਟ ਫੋਲੋਅਰ ਆ ਤੇ ਫੈਨ ਆ। ਸੋ ਇਹੀ ਅਰਦਾਸ ਕਰਾਂਗੇ ਕਿ ਉਹਨਾਂ ਨੂੰ ਜਸਟਿਸ ਮਿਲੇ। ਬਾਕੀ ਤਾਂ ਸਭ ਨੂੰ ਪਤਾ ਹੀ ਹੈ ਵੀ ਕੀ ਹਾਲਤ ਅੱਜ ਕੱਲ੍ਹ ਸਰਕਾਰਾਂ ਦੀ।
ਜਿਹੜੇ ਰਾਈਡਰ ਤੁਸੀਂ ਚੱਲੇ ਹੈਗੇ ਹੋਗੇ, ਅਹ ਸਿਰਫ ਇਕੱਲੇ ਚੰਡੀਗੜ੍ਹ ਤੋਂ ਜਾਂ ਵੱਖ-ਵੱਖ ਜਗ੍ਹਾ ਤੋਂ ਇਕੱਠੇ ਹੋਏ ਹੋ ਕਿਤੇ ਕਿਤੇ?
ਅਲੱਗ-ਅਲੱਗ ਤੋਂ ਹੈ, ਚੰਡੀਗੜ੍ਹ, ਲੁਧਿਆਣਾ, ਬਠਿੰਡਾ, ਮੋਹਾਲੀ, ਅਲੱਗ-ਅਲੱਗ ਸ਼ਹਿਰਾਂ ਤੋਂ ਅਸੀਂ ਆਏ, ਦਿੱਲੀ ਤੋਂ ਵੀ ਆਏ ਹੈ ਕੁਛ ਰਾਈਡਰ, ਤੇ ਸਿਰਫ ਭਾਜੀ ਨੂੰ ਟ੍ਰਿਬਿਊਟ ਦੇਣ ਲਈ ਆਏ ਹਾਂ ਅਸੀਂ, ਉਹਨਾਂ ਦੀ ਫੈਮਿਲੀ ਨੂੰ ਮਿਲਣ ਲਈ ਆਏ ਹਾਂ ਇੱਥੇ।
ਦੇਖੋ ਜੀ, ਇਹ ਦੇ ਰਾਈਡ ਸ਼ੁਰੂ ਹੋਈ ਹੈ ਅ, ਤਿੰਨ ਚਾਰ ਵੱਖ ਵੱਖ ਜਗ੍ਹਾ ਤੋਂ, ਦਿੱਲੀ ਤੋਂ, ਚੰਡੀਗੜ੍ਹ ਤੋਂ, ਲੁਧਿਆਣਾ ਤੋਂ ਤੇ ਕੁਝ ਬੰਦੇ ਬਠਿੰਡੇ ਤੋਂ ਵੀ ਆਏ ਜੀ। ਤੇ ਇਹ ਰਾਈਡ ਹੈਗੀ ਸਪੈਸ਼ਲੀ ਡੈਡੀਕੇਟਿਡ ਟੂ ਸਾਡੇ ਗ੍ਰੇਟ ਬਾਈ ਸਿੱਧੂ ਮੂਸੇਵਾਲੇ ਬਾਈ ਨੂੰ। ਤੇ ਆਪਾਂ ਕੱਲ੍ਹ ਦੇ ਚਲੇ ਹੋਏ ਆ ਸਾਰੇ, ਸਪੈਸ਼ਲੀ ਦਿੱਲੀ ਵਾਲੇ ਬੰਦੇ, ਤੇ ਅੱਜ ਪਹੁੰਚੇ ਸਵੇਰੇ ਇੱਥੇ ਆ ਕੇ। ਤੇ ਬਸ ਹੁਣ ਦੇਖ ਰਹੇ ਹੋ ਤੁਸੀਂ, ਦਿੱਲੀ ਵਾਲੇ ਹੁਣ ਪਹੁੰਚ ਰਹੇ ਇੱਥੇ, ਤੇ ਆਪਾਂ ਲੋਕਲ ਬੰਦੇ ਸੀਗੇ ਜੋ ਚ- ਪੰਜਾਬ ਦੇ, ਚੰਡੀਗੜ੍ਹ, ਆਪਣਾ ਬਠਿੰਡੇ, ਲੁਧਿਆਣੇ, ਉਹ ਹੁਣ ਪਹਿਲੇ ਪਹੁੰਚ ਗਏ ਸੀਗੇ ਜੀ।
ਬਾਪੂ ਜੀ ਨੂੰ ਮਿਲੇ ਹੋ, ਮੁਲਾਕਾਤ ਹੋਈ?
ਅਹ ਹਾਲੇ ਤੱਕ ਤਾਂ ਨਹੀਂ ਮਿਲੇ ਜੀ। ਉਹੀ ਪਲਾਨ ਹੈਗਾ ਸਾਡਾ ਬਾਪੂ ਜੀ ਨੂੰ ਮਿਲਣ ਦਾ ਅੱਜ। ਤੇ।
ਮੈਂ
ਕੀ ਮੰਗ ਕਰਦੇ ਹੈਗੇ ਉਹ ਪਰਿਵਾਰ ਨੂੰ?
ਦੇਖੋ ਜੀ, ਆਪਾਂ ਤਾਂ we want justice for for our big brother, ਕਿਉਂਕਿ ਹਾਲੇ ਤੱਕ ਜੋ ਸਾਨੂੰ ਜਸਟਿਸ ਚਾਹੀਦਾ, ਉਹ ਹਾਲੇ ਤੱਕ ਸਾਨੂੰ ਲੱਗਦਾ ਕਿ ਨਹੀਂ ਹੋਇਆ। ਤੇ we want justice, we are here to support their family, ਬਾਪੂ ਜੀ ਸਪੈਸ਼ਲੀ ਐਂਡ ਮਦਰ ਜੀ। ਤੇ ਮੈਂ ਉੱਦਾਂ ਇੱਥੇ ਇੰਡੀਆ 'ਚ ਨਹੀਂ ਰਹਿੰਦਾ, ਮੈਂ ਬਾਹਰ ਰਹਿੰਦਾ, ਮੈਂ ਮੈਂ ਦੁਬਈ ਰਹਿੰਦਾ ਤੇ ਮੈਂ ਕਨੈਕਟਡ ਹੈਗਾ ਆਪਣਾ ਸਿੰਘ ਸੈਂਸੀ ਮੋਟਰਸਾਈਕਲ ਯੂਏਈ, ਦੁਬਈ ਰਹਿੰਦੇ ਆ। ਤੇ ਸਾਡੇ ਸਿੱਧੂ ਬਾਈ ਨੇ ਇੱਕ ਗੋਟ Song ਤੁਸੀਂ ਸੁਣਿਆ ਹੋਣਾ, ਉਹ ਵੀ ਅਹ, ਸਾਡੇ ਬਾਈ ਨੇ ਸਾਡੇ ਨਾਲ ਕੀਤਾ ਹੋਇਆ, ਸਾਡੇ ਕਲੱਬ ਨਾਲ ਕੀਤਾ ਹੋਇਆ ਉੱਥੇ। ਅਹ, ਤੇ ਸਪੈਸ਼ਲ ਪਿਆਰ ਹੈਗਾ ਬਾਈ ਲਈ।